ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਮ ਪਾਤਸ਼ਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਦਿੜਬਾ ਸ਼ਹਿਰ ਵਾਸੀਆਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਸ ਦੇ ਇੰਤਜ਼ਾਮ ਤੁਹਾਨੂੰ ਦਿਖ ਰਹੇ ਹੋਣਗੇ ਕਿ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਉਣ ਦੇ ਲਈ ਬੋਤੇ ਦੀ ਜਿਹੜੀ ਸਵਾਰੀ ਹੈ ਉਹ ਵੀ ਸ਼ਿੰਗਾਰ ਕੇ ਅੱਜ ਲਾਏ ਹੋਏ ਨੇ। ਵਿੱਚ ਬੜਾ ਵੱਡਾ ਕਾਫਲਾ ਜਿਹੜਾ ਅੱਜ ਕਾਫੀ ਸਮੇਂ ਬਾਅਦ ਵੱਡੇ ਕਾਫਲੇ ਦੇ ਰੂਪ ਵਿੱਚ ਨਗਰ ਕੀਰਤਨ ਪੂਰੇ ਸ਼ਹਿਰ ਚੋਂ ਆਪਣੀ ਗਰਦਿਸ਼ ਕਰਦਾ ਹੋਇਆ ਮੇਨ ਰੋਡ ਤੇ ਪਹੁੰਚਿਆ, ਜਿੱਥੇ ਸੰਗਤਾਂ ਲਈ ਲੰਗਰ ਹੈ ਜਿਹੜਾ ਉਹ ਤਿਆਰ ਕੀਤਾ ਹੋਇਆ ਹੈ। ਚਣਿਆਂ ਤੇ ਚਾਹ ਦਾ ਲੰਗਰ ਹੈ ਜਿਹੜਾ ਤਿਆਰ ਕੀਤਾ ਹੋਇਆ ਹੈ। ਸੇਵਾਦਾਰਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਜਥੇਦਾਰ ਗੁਰਲਾਲ ਸਿੰਘ ਜੀ, ਇਹ ਵੀ ਆਪਣੇ ਅਸਤਰ ਸ਼ਸਤਰ ਸਮੇਤ ਇੱਥੇ ਪਹੁੰਚੇ ਹੋਏ ਨੇ। ਸਾਡੇ ਬਿੱਟੂ ਪ੍ਰਧਾਨ ਸਾਡੇ ਬਿੱਟੂ ਸਾਡੇ ਬਿੱਟੂ ਪ੍ਰਧਾਨ ਜੀ ਵੀ ਪਹੁੰਚੇ ਹੋਏ ਨੇ। ਬਿੱਟੂ ਪ੍ਰਧਾਨ ਜੀ ਵੀ ਪਹੁੰਚੇ ਹੋਏ ਨੇ, ਸੇਵਾ ਕਰ ਰਹੇ ਨੇ।
ਅੱਜ ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਨ ਤੇ ਜਥੇਦਾਰ ਅਮਰੀਕ ਸਿੰਘ ਜੀ, ਜਿਹੜਾ ਕਿ ਆਏ ਸਾਲ ਛੋਲਿਆਂ ਦਾ ਲੰਗਰ ਲਾਉਂਦੇ ਨੇ, ਅੱਜ ਉਰੇ ਛੋਲਿਆਂ ਦਾ ਲੰਗਰ ਲੱਗਿਆ ਹੋਇਆ ਹੈ। ਸਾਰੀ ਸੰਗਤ ਨੂੰ ਗਰਮ ਗਰਮ ਚਾਹ, ਗਰਮ ਗਰਮ ਛੋਲੇ, ਸਾਰੇ ਜਹੇ ਸਾਰੀ ਸੰਗਤ ਨੂੰ ਅਸੀਂ ਲੰਗਰ ਛਕਾ ਰਹੇ ਹਾਂ। ਅਮਰੀਕ ਜਥੇਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਔਰ ਅਸੀਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅੱਜ ਮੁਬਾਰਕਬਾਦ ਦਿੰਦੇ ਹਾਂ ਕਿ ਅੱਜ ਦਿੜਬੇ ਦੇ ਵਿੱਚ ਕਿਤੇ ਬਰਫੀ ਦਾ ਲੰਗਰ ਆ, ਕਿਤੇ ਮੂੰਗਫਲੀਆਂ ਦਾ ਲੰਗਰ ਆ, ਕਿਤੇ ਗੱਚਕ ਦਾ ਲੰਗਰ ਆ। ਅੱਜ ਸਾਰੇ ਕਿਤੇ ਅਸੀਂ ਸਾਰੇ ਦਿੜਬੇ ਦੇ ਵਿੱਚ ਲੰਗਰ ਲੱਗੇ ਹੋਏ ਨੇ। ਅੱਜ ਸਾਡੇ ਦਿੜਬੇ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ। ਨੱਚ ਨੱਚ ਕੇ, ਢੋਲ ਢੋਲ ਵਜਾ ਵਜਾ ਕੇ, ਨੱਚ ਨੱਚ ਕੇ ਅਸੀਂ ਗੁਰੂ ਦੀ ਅੱਜ ਖੁਸ਼ੀ ਮਨਾ ਰਹੇ ਹਾਂ। ਸਾਰੇ ਪਹਿਲਾਂ ਮੁਸਲਮਾਨ ਭਾਈਚਾਰੇ ਵੱਲੇ ਵੱਲੋਂ ਵੀ ਦੁੱਧ ਦਾ ਲੰਗਰ ਲਾਇਆ ਸੀ ਔਰ ਬਿਸਕੁਟ ਦਾ ਲਾਇਆ ਸੀ, ਕਿਤੇ ਰੋਟੀਆਂ ਲਾਲੂ ਪੱਤੀ ਧਰਮਸ਼ਾਲਾ 'ਚ ਵੀ ਲੰਗਰ ਲਾਇਆ ਸੀ। ਅੱਜ ਸਾਰੇ ਦਿੜਬੇ ਦੇ ਵਿੱਚ ਲੰਗਰ ਲਾਏ ਤੇ ਜਗ੍ਹਾ ਜਗ੍ਹਾ ਤੇ ਅਸੀਂ ਨੱਚ ਨੱਚ ਕੇ ਤੇ ਖੁਸ਼ੀਆਂ ਮਨਾ ਰਹੇ ਹਾਂ ਗੁਰੂ ਦੀ।
ਇਹ ਸਨ ਸਾਡੇ ਬਿੱਟੂ ਪ੍ਰਧਾਨ ਜੀ, ਜਿਨ੍ਹਾਂ ਨੇ ਤੁਹਾਨੂੰ ਤਫਸੀਲ 'ਚ ਜਾਣਕਾਰੀ ਦਿੱਤੀ ਹੈ ਕਿ ਅੱਜ ਦਿੜਬਾ ਸ਼ਹਿਰ ਵਾਸੀਆਂ ਵੱਲੋਂ ਵੱਖ-ਵੱਖ ਜਗ੍ਹਾ ਤੇ ਜਿਹੜੇ ਅ, ਵੱਡੇ ਪੱਧਰ ਤੇ ਜਿਹੜੇ ਲੰਗਰ ਲਗਾਏ ਗਏ ਨੇ, ਸਵਾਗਤ ਕੀਤਾ ਜਾ ਰਿਹਾ ਹੈ।
ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਸਿਫਤ ਕਰੀਏ ਨਾ, ਇੱਕ ਜਨਮ ਤਾਂ ਕੀ ਕੋਈ ਰਹਿ ਕੋਈ ਰੇਖਾ ਨੇ ਲਿਖਦਾ ਲਿਖਾਰੀ ਕਿ ਜਿੰਨੇ ਆਪਣੇ ਸਰੀਰ ਦੇ ਉੱਪਰ ਰੋਮ ਨੇ, ਆਪਣੇ ਸਰੀਰ ਦੇ ਉੱਪਰ ਸਾਢੇ ਤਿੰਨ ਕਰੋੜ ਰੋਮ ਆਉਂਦਾ।
ਵੱਡੇ ਕਾਫਲੇ ਦੇ ਰੂਪ ਦੇ ਵਿੱਚ ਹੈ ਜਿਹੜਾ ਨਗਰ ਕੀਰਤਨ ਟਰਾਲੀਆਂ ਸਜ- ਸਜਾ ਕੇ ਸੇਵਾਦਾਰ ਵੱਲੋਂ ਆਪਣੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ।
ਤਾਂ ਸਿਫਤ ਲਿਖੀ ਨਹੀਂ ਜਾ ਸਕਦੀ। ਐਸਾ ਪੈਗੰਬਰ, ਐਸਾ ਰਹਿਬਰ ਸਾਡਾ ਗੁਰੂ ਕਲਗੀਆਂ ਵਾਲਾ ਪਾਤਸ਼ਾਹ ਹੋਇਆ। ਉਸ ਕਲਗੀਆਂ ਵਾਲੇ ਪਾਤਸ਼ਾਹ ਦਾ ਅੱਜ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਸੰਗਤਾਂ ਬੜੇ ਧੂਮ ਧਾਮ ਦੇ ਨਾਲ, ਬੜੀ ਪ੍ਰੇਮ ਸ਼ਰਧਾ ਦੇ ਨਾਲ ਇਹ ਨਗਰ ਕੀਰਤਨ ਮਨਾਇਆ ਜਾ ਰਿਹਾ। ਸੰਗਤ ਸਿੰਘ ਸਾਹਿਬ, ਗ੍ਰੰਥੀ ਸਿੰਘ ਸਾਹਿਬਾਨ, ਜਿਨ੍ਹਾਂ ਵੱਲੋਂ ਹਰ ਸਾਲ ਹੀ ਇੱਥੇ ਘੁੰਮਣੀਆਂ ਦਾ ਲੰਗਰ ਲਾਇਆ ਜਾਂਦਾ ਹੈ, ਸੋ ਉਹਨਾਂ ਵੱਲੋਂ ਲੰਗਰ ਲਾਇਆ ਗਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਜਿਨ੍ਹਾਂ ਨੇ ਲੰਗਰ ਲਾਇਆ ਉਪਰਾਲਾ ਕਰਕੇ, ਕਿਉਂਕਿ ਇਹ ਲੰਗਰ ਲਾਉਣੇ, ਸੇਵਾ ਕਰਨੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਮਾਰਗ ਦਰਸਾਇਆ ਹੈ ਕਿ ਸਿੱਖੋ, ਨਾਮ ਵੀ ਜਪਣਾ, ਕਿਰਤ ਵੀ ਕਰਨੀ ਹੈ ਅਤੇ ਆਪਣੇ ਧਰਮ ਦੀ ਕਿਰਤ ਵਿੱਚੋਂ ਵੰਡ ਕੇ ਛਕਣਾ, ਗਰੀਬਾਂ ਨੂੰ ਦਾਨ ਦੇਣਾ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਖਾਲਸੇ ਦੀ ਸਿਫਤ ਕਰਦਿਆਂ ਲਿਖਿਆ, ਦਾਨ ਦੀਏ ਉਨਹੀ ਕੋ ਭਲੇ ਔਰ ਜੋ ਦਾਨ ਨ ਲਾਇ ਕਰੀ ਕੋ, ਸੋ ਕਰੀ ਇਨਹੀ ਕੀ ਭਾਵ ਕੋ, ਔਰ ਕੀ ਜੋਗ ਸੁਹਾਗ ਨਾ ਜੀ ਕੋ, ਆਗੇ ਭਰੇ ਉਨਹੀ ਕੋ ਦਿਓ, ਜਗ ਨਾ ਜਗ ਮੋ ਔਰ ਜੋ ਸਭ ਠੀਕੋ, ਉਹ ਗ੍ਰੰਥ ਤਨ ਕੇ ਮਨ ਕੋ ਧਰ ਲਓ ਸਭ ਹੀ ਇਨਹੀ ਕੋ। ਸੋ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਐਸੀ ਕੋਈ ਚੀਜ਼ ਨਹੀਂ ਜਿਹੜੀ ਆਪਣੇ ਖਾਲਸੇ ਤੋਂ ਲੁਕੋ ਕੇ ਰੱਖੇ ਹੋਵੇ। ਆਪਾਂ ਦੇਖਦੇ ਹਾਂ ਨਾ ਦੁਨਿਆਵੀ, ਜਦੋਂ ਕੋਈ ਬਾਪ ਆਪਣੇ ਪੁੱਤਰ ਨੂੰ ਆਪਣੀ ਜਾਇਦਾਦ ਦਿੰਦਾ, ਸਾਰੀ ਜਾਇਦਾਦ ਨਹੀਂ ਦਿੰਦਾ, ਕੁਝ ਨਾ ਕੁਝ ਹਿੱਸਾ ਉਹ ਆਪਣੇ ਕੋਲ ਰੱਖਦਾ। ਪਰ ਕਲਗੀਆਂ ਵਾਲਾ ਪਾਤਸ਼ਾਹ ਐਸਾ ਪਿਤਾ ਹੋਇਆ ਸਾਡਾ ਜਿਹਨੇ ਆਪਣੇ ਕੋਲ ਕੁਝ ਵੀ ਨਹੀਂ ਰੱਖਿਆ, ਸਭ ਕੁਝ ਆਪਣੇ ਖਾਲਸੇ ਨੂੰ ਦੇ ਦਿੱਤਾ। ਮਹਾਰਾਜ ਆਪਣ ਸਰੂਪ ਸ੍ਰੀ ਖਾਲਸੇ ਸੰਤ ਮਹਾਰਾਜ ਕਹਿੰਦੇ, ਪਹਿਲਾ ਸਰੂਪ ਮੈਂ ਆਪਣਾ ਆਪਣੇ ਖਾਲਸੇ ਨੂੰ ਦਿੱਤਾ ਚਮਕੌਰ ਦੀ ਗੜ੍ਹੀ ਵਿੱਚ, ਅਤੇ ਦੂਜਾ ਸਰੂਪ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਠਾਰਾਂ ਸੌ ਅੱਠ ਦੇ ਵਿੱਚ ਦੱਖਣ ਦੇਸ਼ ਦੀ ਧਰਤੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇ ਕੇ
ਸੇਵਾਦਾਰਾਂ ਵੱਲੋਂ ਜਿਹੜੀ ਆਪਣੀ ਸੇਵਾ ਨਿਭਾਈ ਜਾ ਰਹੀ ਹੈ।
ਇੱਕ ਗ੍ਰੰਥ ਜਿਹਦੇ ਅੱਗੇ ਸਾਰੀ ਦੁਨੀਆ ਝੁਕਦੀ ਹੈ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ, ਮਾਨਸ ਕੀ ਜਾਤ ਸਭੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਕਿਸੇ ਧਰਮ ਨਾਲ ਨਹੀਂ ਸੀ, ਖਾਸ ਮਜ਼ਹਬ ਦੇ ਨਾਲ ਨਹੀਂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਇਹ ਸਾਡੇ ਐਮਸੀ ਸਾਹਿਬ ਨੇ ਜੀ। ਦੇ ਦੂਗਾ।
ਕਲਗੀਆਂ ਵਾਲੇ ਪਾਤਸ਼ਾਹ ਸਾਰੇ ਧਰਮਾਂ ਦਾ ਪਿਆਰ ਕਰਦੇ ਸਨ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸਨ।
ਕਾਫਲੇ ਦੇ ਰੂਪ ਵਿੱਚ ਨਗਰ ਕੀਰਤਨ ਸ਼ਹਿਰ ਦੀ ਮੇਨ ਸੜਕ ਦੇ ਉੱਪਰ ਪਹੁੰਚ ਚੁੱਕਿਆ, ਜਿੱਥੇ ਸੇਵਾਦਾਰਾਂ ਵੱਲੋਂ ਆਪਣੀਆਂ ਸੇਵਾ ਨਿਭਾਈ ਜਾ ਰਹੀ ਹੈ।
ਸੇਵਾਦਾਰ ਨੇ ਸੇਵਾ ਦੇ ਵਿੱਚ ਜਿੱਤੇ ਹੋਏ ਨੇ, ਭੁਝੰਗੀ ਸਿੰਘ ਨੇ, ਛੋਟੇ ਜਥੇਦਾਰ ਨੇ, ਬਿਲਕੁਲ ਆਪਣੀ ਸੇਵਾ ਦੇ ਵਿੱਚ ਤਤਪਰ ਲੱਗੇ ਹੋਏ ਨੇ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਤਰੱਕੀਆਂ ਬਖਸ਼ਣ ਇਹ।
ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਅਤੇ ਉਹਨਾਂ ਭਗਤਾਂ ਦੇ, ਬਹੁਤ ਸਾਰੇ ਮੁਸਲਮਾਨ ਭਗਤ ਨੇ, ਬਹੁਤ ਸਾਰੇ ਹਿੰਦੂ ਭਗਤ ਨੇ, ਉਹਨਾਂ ਭਗਤਾਂ ਦੀ ਬਾਣੀ ਨੂੰ ਸਤਿਕਾਰਿਆ। ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ, ਨਮਸਕਾਰ ਕਰਦੇ ਆ, ਤਾਂ ਉਸ ਵੇਲੇ ਆਪਾਂ ਉਹਨਾਂ ਭਗਤਾਂ ਨੂੰ ਵੀ ਮੱਥਾ ਟੇਕਦੇ ਆ, ਉਹਨਾਂ ਭਗਤਾਂ ਨੂੰ ਵੀ ਨਤਮਸਤਕ ਹੁੰਦੇ ਆ ਜਿਨ੍ਹਾਂ ਦੀ ਬਾਣੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕੀਤੀ ਹੈ। ਸੋ ਕਹਿਣ ਤੋਂ ਭਾਵ ਹੈ ਕਿ ਸਿੱਖ ਧਰਮ ਦੁਨੀਆ ਦਾ ਇੱਕ ਐਸਾ ਧਰਮ ਹੈ ਜਿਹੜਾ ਸਾਰੇ ਧਰਮਾਂ ਨੂੰ ਸਾਰੇ ਮਜ਼ਹਬ ਨੂੰ ਨਾਲ ਲੈ ਕੇ ਚੱਲਦਾ ਹੈ।
ਸੰਗਤਾਂ ਦਰਸ਼ਨ ਕਰਨ ਲਈ ਤਿਆਰ ਬਰ ਤਿਆਰ ਖੜੀਆਂ ਨੇ। ਗੁਰੂ ਮਹਾਰਾਜ ਦੀ ਪਾਲਕੀ ਹੈ ਜਿਹੜੀ ਉਹ ਜਲਦੀ ਇੱਥੇ ਪਹੁੰਚਣ ਵਾਲੀ ਹੈ। ਸੇਵਾਦਾਰਾਂ ਵੱਲੋਂ ਆਪਣੀਆਂ ਸੇਵਾ 'ਚ ਤਤਪਰ ਨੇ, ਸੇਵਾ ਨਿਭਾਈ ਜਾ ਰਹੀ ਹੈ।
ਪਤਨੀ ਦੀ ਧਰਤੀ ਨੂੰ ਭਾਰ ਲਾਏ ਨੇ ਨਾ, ਸਾਡੇ ਜਿਹੜੇ ਮੁਸਲਮਾਨ ਵੀਰ ਨੇ, ਜਦੋਂ ਨਮਾਜ਼ ਅਦਾ ਕਰਦੇ ਨੇ, ਜਦੋਂ ਨਮਾਜ਼ ਪੜ੍ਹਦੇ ਨੇ, ਤਾਂ ਸੁਪਨੇ ਵੱਲ ਮੁਖ ਕਰਕੇ, ਪੱਛਮ ਵੱਲ ਮੁਖ ਕਰਕੇ, ਪੱਛਮ ਦੇ ਵਿੱਚ ਮੱਕਾ ਹੈ, ਮੱਕੇ ਵੱਲ ਮੁੱਖ ਕਰਕੇ ਨਮਾਜ਼ ਅਦਾ ਕਰਦੇ ਨੇ, ਨਮਾਜ਼ ਗੁਜ਼ਾਰਦੇ ਨੇ। ਅੱਜ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ।
ਮੈਂ ਚਾਹ ਲੈ ਲਈ ਥੋੜੀ। ਹੋਰ ਜੀ ਬਾਬਾ ਜੀ ਆ ਗਏ।
ਸੇਵਾਦਾਰਾਂ ਵੱਲੋਂ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ। ਬੀਬੀਆਂ ਵੱਲੋਂ, ਲੜਕੀਆਂ ਨੇ, ਕੁੜੀਆਂ ਨੇ ਛੋਟੀਆਂ, ਉਹਨਾਂ ਵੱਲੋਂ ਵੀ ਜਿਹੜੀ ਆਪਣੀ ਸੇਵਾ ਨਿਭਾਈ ਜਾ ਰਹੀ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਹੈ ਜਿਹੜੀ ਉਹ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਚੱਲ ਰਹੀ ਆ। ਸੰਗਤਾਂ ਨੇ ਜਿਹੜਾ ਬੜਾ ਉਤਸ਼ਾਹ ਨਜ਼ਰ ਆ ਰਿਹਾ ਹੋਣਾ ਤੁਹਾਨੂੰ। ਸੇਵਾਦਾਰਾਂ ਵੱਲੋਂ ਬੜੇ ਉਤਸ਼ਾਹ ਨਾਲ ਹੈ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਹੈ। ਸਰਦੀ ਦੇ ਬਾਵਜੂਦ ਵੀ ਜਿਹੜੇ ਤੁਹਾਨੂੰ ਪੈਰ ਨੇ ਉਹ ਨੰਗੇ ਨਜ਼ਰ ਆ ਰਹੇ ਹੋਣਗੇ। ਨੰਗੇ ਪੈਰਾਂ ਦੇ ਵਿੱਚ ਹੈ ਜਿਹੜੀ ਉਹ ਸੇਵਾ ਨਿਭਾਈ ਜਾ ਰਹੀ ਹੈ। ਅਖਬਾਰ ਵਾਸਤੇ ਫੋਟੋ। ਨਾਲ ਹੋ ਜਾ, ਨਾਲ ਸਾਈਡ ਤੇ। ਪੰਜ ਪਿਆਰਿਆਂ ਤੋਂ ਸਾਈਡ ਤੇ, ਪੰਜ ਪਿਆਰਿਆਂ ਨੂੰ ਛੱਡ ਲਓ। ਰਾਜੂ, ਸਾਈਡ ਤੇ ਹੋ।
ਹੋਰ ਗੋਲੀ ਸਾਹਿਬ ਠੀਕ ਹੋ?
ਨਾ ਨਾ, ਵਾਧੂ ਆ ਮੇਰੇ ਲਈ। ਚੜ੍ਹਦੀ ਕਲਾ, ਐਨ ਵਧੀਆ, ਐਨ ਵਧੀਆ, ਐਨ ਵਧੀਆ।
ਹੋਰ ਸੁਣਾਓ ਘਰ ਪਰਿਵਾਰ? ਦਰਸ਼ਨ ਹੋ ਗਏ।
ਸ਼ੁਕਰ ਤੇਰਾ, ਧੰਨਵਾਦ ਜਿਹੜਾ ਤੂੰ ਐਂ ਕਮਾਇਆ ਅੱਜ ਮੇਰੇ ਕਹੇ ਤੋਂ ਹਨਾ। ਉਹ ਕੀ ਆਪਣੇ ਲੰਗਰ ਵਾਲੇ ਕਹਿੰਦੇ ਬਈ ਐਂ ਦੀ ਕਰਨਾ ਨਾ, ਐ ਨਹੀਂ, ਐ ਨਹੀਂ, ਐ ਨਹੀਂ, ਜਵਾਕ ਹੈ ਸਾਡਾ ਤੂੰ, ਜਵਾਕ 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 ਸਾਡਾ।
ਆਪਣੀ ਤਾਂ ਡਿਊਟੀ ਹੈ ਜੀ ਝਾੜੂ ਗੁਰਦੁਆਰਾ। ਕੋਈ ਪਿਆਰ ਨਾਲ ਲੰਗਰ ਲਾ ਰਿਹਾ ਆਪਣਾ ਤਾਂ ਦੇਖਣਾ ਮੂਹਰੇ ਹੱਕ ਹੈ। ਫਿਰ ਜਵਾਕਾਂ ਨੂੰ ਜੇ ਮੁੜੋਗੇ ਮੁੜਨਗੇ ਉਹ।
ਹਾਂ, ਮੁੜਦੇ ਮੁੜਦੇ ਨੇ, ਮੁੜਦੇ ਨੇ, ਮੁੜਦੇ ਨੇ। ਖੜਾਉਂਦੇ ਨਹੀਂ ਹੈਗੇ ਹੈ ਬਾਬੇ?
ਹਾਂਜੀ,
ਖੜਾਉਂਦੇ ਨਹੀਂ ਹੈਗੇ, ਮੱਥਾ ਟੇਕਣਾ ਹੋਊਗਾ।
ਹਾਂ ਹਾਂ, ਖੜਾਉਣਗੇ, ਖੜਨਗੇ ਜੀ, ਖੜਨਗੇ।
ਖੜਾਓ। ਲੰਗਰ ਵੀ ਛਕਾਉਣਾ ਜੀ, ਲੰਗਰ ਵੀ ਛਕਾਉਣਾ ਹੈ।